ਮੇਰੀ ਕੁਟੀਆ ਦੇ ਭਾਗ ਅੱਜ ਜਾਗ ਜਾਣਗੇ, ਰਾਮ ਆਣਗੇ।
ਮੇਰੀ ਕੁਟੀਆ ਦੇ ਭਾਗ ਅੱਜ ਜਾਗ ਜਾਣਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਰਾਮਲੀਲਾ ਕਮੇਟੀ ਕੁਰਾਲੀ, ਭਗਵਾਨ ਰਾਮ ਦਾ ਵੇਸ਼ ਲੇਕਰ ਡਾਇਰੈਕਟਰ, ਕਲਾਕਾਰ ਭਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
छोटी सी किशोरी मेरे अंगना में डोले रे।
मैंने बस पूछा लाली, कौन तिहारो गाम रे।
मैंने बस पूछा लाली, कौन तोर गाम रे।
मैंने बस पूछा लाली, कौन
ਜਾਣਕਾਰੀ, ਅੱਜ ਸ਼ੋਭਾ ਯਾਤਰਾ ਕਿਸ ਸੰਬੰਧ ਦੇ ਵਿੱਚ ਕੱਢੀ ਹੈ?
ਇਹ ਜਿਹੜੀ ਆਪਾਂ ਸ਼ੋਭਾ ਯਾਤਰਾ ਕੱਢੀ ਹੈ ਜੀ, ਇਹ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਧਵਜਾਰੋਹਣ ਕਰਦੇ ਨੇ। ਜਿੱਕਣ ਆਪਾਂ ਰਾਮਲੀਲਾ ਦੇ ਆਗਮਨ ਪਹਿਲਾਂ ਆਪਾਂ ਪ੍ਰਭੂ ਸ਼੍ਰੀ ਰਾਮ ਜੀ ਦਾ ਝੰਡਾ, ਬਜਰੰਗ ਬਲੀ ਦਾ ਝੰਡਾ ਲਗਾਉਂਦੇ ਆ, ਉਹਨਾਂ ਦੀ ਧਵਜਾਰੋਹਣ ਕੱਢੀ ਗਈ ਹੈ ਜੀ। ਇਹ ਕ੍ਰਿਸ਼ਨਾ ਮੰਡੀ ਤੋਂ ਸ਼ੁਰੂ ਕੀਤੀ ਗਈ ਸੀ ਔਰ ਕ੍ਰਿਸ਼ਨਾ ਮੰਡੀ 'ਤੇ ਸਮਾਪਤ ਕੀਤੀ ਜਾਏਗੀ, ਸੰਪੂਰਨ ਕੀਤੀ ਜਾਏਗੀ। ਔਰ ਅਯੋਧਿਆ ਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਆਈ ਹੈ, ਉਹ ਇੱਕ ਤਰ੍ਹਾਂ ਦੇ ਨਾਲ ਉਰੇ ਪ੍ਰਭਾਤ ਫੇਰੀ ਕੱਢੀ ਜਾ ਰਹੀ ਉਹਨਾਂ ਦੀ, ਪ੍ਰਭੂ ਸ਼੍ਰੀ ਰਾਮ ਜੀ ਦੀ। ਔਰ ਸਾਰੇ ਕੁਰਾਲੀ ਸ਼ਹਿਰ ਨਿਵਾਸੀਆਂ ਨੇ, ਸਾਡੇ ਹੈਪੀ ਧੀਮਾਨ ਜੀ, ਸਾਡੇ ਗੋਲਡੀ ਅੰਕਲ, ਸਾਡੇ ਵਿਸ਼ਵਕਰਮਾ ਜੀ ਦੇ ਪ੍ਰਧਾਨ, ਸਾਡੇ ਸਾਰੇ ਸਟਾਫ ਉਰੇ ਇਸ ਟਾਈਮ ਬਿਰਾਜਮਾਨ ਹੈ। ਸਾਡੇ ਇਸ ਸਾਰੇ ਸਮੂਹ ਮੈਂਬਰਾਂ ਨੇ, ਸਾਰੇ ਸਟਾਫ ਨੇ, ਸਾਰੀ ਸੰਸਥਾ ਨੇ ਮਿਲ ਕੇ ਇਸ ਦਾ ਬੜਾ ਯੋਗਦਾਨ ਦਿੱਤਾ। ਔਰ ਮੈਂ ਸਭ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰੂੰਗਾ ਸੰਸਥਾ ਦਾ ਕਿ ਉਹ ਐਕਣਾ ਹੀ ਵੱਧ ਚੜ੍ਹ ਕੇ ਸਾਡੀ ਰਾਮਲੀਲਾ ਕਮੇਟੀ ਨਾਲ ਖੜ੍ਹੇ ਰਹਿਣ। ਔਰ ਤੁਹਾਨੂੰ ਮੈਂ ਕਹਿਣਾ ਚਾਹੂੰਗਾ ਕਿ 2 ਅਕਤੂਬਰ ਤੋਂ ਲੈ ਕੇ 11 ਅਕਤੂਬਰ ਤੱਕ ਰਾਮਲੀਲਾ ਦਿਖਾਈ ਜਾਏਗੀ ਔਰ ਇਸ ਵਾਰੀ ਰਾਮਲੀਲਾ ਬੜੇ ਹੀ ਬੜੇ ਡਿਜੀਟਲ ਸਿਸਟਮ ਨਾਲ ਦਿਖਾਈ ਜਾਏਗੀ। ਔਰ ਤੁਸੀਂ ਨੇ ਪਹਿਲੇ ਪਿਛਲੀ ਵਾਰ ਦੇਖਿਆ ਹੋਣਾ ਡਿਵੈਲਪਮੈਂਟ, ਔਰ ਇਸ ਵਾਰੀ ਉਸ ਤੋਂ ਉੱਪਰ ਕਰਿਆ ਵਾ ਡਿਵੈਲਪਮੈਂਟ। ਤੇ ਆਪਾਂ ਨੇ ਹਰੇਕ ਚੀਜ਼ ਦਾ ਖਾਣ ਇਸ ਵਾਰੀ ਜੋ ਚੀਜ਼ ਹੈ, ਪਹਿਲਾਂ ਸੀਗਾ ਪਹਿਲਾਂ ਟਰਸਟ, ਅੱਗੇ ਹੁਣ ਸੈਂਟਰ ਦੇ ਵੀ ਟਰਸਟ ਕੀਤੀ ਗਈ ਹੈ ਤੇ ਜਿਹੜੀ ਚਾਚੀ ਤਾਰਕੇ ਜੀ ਦਾ ਜੋ ਰੋਲ ਦਿਖਾਇਆ ਜਾਏਗਾ, ਉਹ ਡਿਜੀਟਲ ਦਿਖਾਇਆ ਜਾਏਗਾ ਔਰ ਜੋ ਰਾਮ ਬਰਾਤ ਦਿਖਾਈ ਜਾਏਗੀ, ਉਹ ਵੀ ਡਿਜੀਟਲ ਦਿਖਾਈ ਜਾਏਗੀ। ਔਰ ਰਾਮ ਬਰਾਤ ਮਾ ਸਾਰੇ ਕਿਤੇ ਸਟਾਲਾਂ ਲੱਗਣਗੀਆਂ ਸਾਰੇ ਆਪਣੇ ਸ਼ਹਿਰ ਦੇ ਅੰਦਰ ਔਰ ਵਧੀਆ ਤਰੀਕੇ ਨਾਲ ਉਹਨਾਂ ਦਾ ਰਾਮ ਬਰਾਤ ਕੱਢੀ ਜਾਣਗੀ। ਬੱਚਿਆਂ ਨੂੰ ਲੈ ਕੇ ਮੈਂ ਆਹੀ ਗੱਲ ਕਹਿਣਾ ਚਾਹੂੰਗਾ ਕਿ ਸੁਰੱਖਿਆ ਨੂੰ ਲੈ ਕੇ ਜਿਹੜੇ ਸਾਡੇ ਸਤਨਾਮ, ਸਾਡੇ SHO Satnam sir, ਸਾਡੇ ਮਾਨਯੋਗ ਡਿਪਟੀ ਧਰਮਵੀਰ ਸਰ, ਉਹਨਾਂ ਨੇ ਪੂਰੀ ਸਾਡੀ ਮੈਨੇਜਮੈਂਟ ਉਰੇ ਗੈਲ ਦੇ ਹੋਈ ਹੈ। ਬਿਲਕੁਲ ਉਰੇ ਸਟਾਫ ਗੈਲ ਖੜਾਇਆ ਹੋਇਆ, ਪਰ ਸਾਡੇ ਨਾਲ ਸੁਰੱਖਿਆ ਅਗਰ ਦੇਖੀ ਜਾਵੇ ਤਾਂ ਪੂਰੇ ਸਾਡੇ ਜਿੰਨੇ ਵੀ ਸਾਡੇ ਮੁਲਾਜ਼ਮ, ਪੁਲਿਸ ਮੁਲਾਜ਼ਮ ਹੈ ਜੀ, ਉਹ ਗੈਲ ਦੀ ਗੈਲ ਪੂਰੇ ਤਤਪਰ ਸਾਡੇ ਨਾਲ ਖੜੇ ਨੇ। ਬਸ ਇਹਨਾਂ ਸਾਰੇ ਪੁਲਿਸ ਪ੍ਰਸ਼ਾਸਨ ਦਾ ਵੀ ਮੈਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਔਰ ਸਾਰੇ ਸਟਾਫ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ ਔਰ ਸਾਰੇ ਕੁਰਾਲੀ ਸ਼ਹਿਰ ਦਾ ਸ਼ੁਕਰੀਆ ਅਦਾ ਕਰਾਂਗਾ। ਜੈ ਸ਼੍ਰੀ ਰਾਮ।
ਇਹਦੇ ਬਾਰੇ ਦੱਸ ਦਿਓ।
ਹਾਂਜੀ, ਰਾਮਲੀਲਾ ਸਭਾ ਵੱਲੋਂ ਅੱਜ ਪਹਿਲੀ ਸ਼ੋਭਾ ਯਾਤਰਾ ਕੱਢੀ ਗਈ ਹੈ। ਇਹ ਰਾਮਲੀਲਾ ਦੇ ਪ੍ਰਧਾਨ ਜਿਹੜੇ ਨਵੇਂ ਬਣੇ ਆ, ਉਹਨਾਂ ਵੱਲੋਂ ਕਾਫੀ ਬੜਾ ਉਪਰਾਲਾ ਹੈ ਔਰ ਉਹ ਬੜੀ ਮਿਹਨਤ ਕਰ ਰਹੇ। ਹੁਣ ਦੇਖਿਆ ਤੁਸੀਂ, ਅੱਗੇ ਅੱਗੇ ਰਾਮਲੀਲਾ ਡਿਜੀਟਲ ਬਣਾ ਰਹੇ ਹੈ ਔਰ ਬੜੀ ਮਿਹਨਤ ਨਾਲ ਉਹ ਜਿੰਨੇ ਵੀ ਸੀਨ ਤਿਆਰ ਕਰ ਰਹੇ, ਬਹੁਤ ਵਧੀਆ ਸੀਨ ਮੈਂ ਪਿਛਲੀ ਵਾਰ ਦੇਖ ਕੇ ਆਇਆ ਸੀ। ਤੇ ਹੁਣ ਸਾਰੇ ਕਲੱਬ ਨੂੰ ਔਰ ਉਹਨਾਂ ਦੀ ਸਭਾ ਨੂੰ ਬਹੁਤ ਬਹੁਤ ਵਧਾਈਆਂ। ਸਾਡੇ ਵਿਸ਼ਵਕਰਮਾ ਮੰਦਰ ਸਭਾ ਵੱਲੋਂ ਸਟਾਲ ਲਾਈ ਗਈ ਹੈ ਤੇ ਬਿਸਕੁਟਾਂ ਦੀ ਭੇਟ ਦਿੱਤੀ ਗਈ ਹੈ। ਸਾਰੇ ਜਿਹੜੇ ਆਏ ਆ ਸ਼ੋਭਾ ਯਾਤਰਾ, ਸਭ ਦਾ ਸਵਾਗਤ, ਸਭ ਦਾ ਧੰਨਵਾਦ। Thank you.